ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਇਹ ਤਾਂ ਕਦੇ ਟਹਿਲੀ ਹੋਈ ਹੋਈ ਨਹੀਂ, ਕਾਹਨੂੰ ਹੁੰਦੀ ਹੈ ਇਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਕੋਈ ਵੀਡੀਓ ਸ਼ੂਟ ਨਹੀਂ ਕਰ ਰਹੇ। ਮੈਂ ਸਕੂਲ ਜਾ ਰਹੀ ਹਾਂ, ਮਨਵਰ ਗੱਡੀ ਚਲਾ ਰਿਹਾ, ਮੈਨੂੰ ਸਕੂਲ ਛੱਡਣ ਜਾ ਰਿਹਾ। ਤੁਸੀਂ Vlog ਨਾਲ ਬਣੇ ਰਹੋ।
ਵੀਡੀਓ ਪਰ ਉਵੇਂ ਹੀ ਆਉਣਗੀਆਂ ਜੇ ਅੱਜ ਸ਼ੂਟ ਨਹੀਂ ਕਰਦੇ। ਵੀਡੀਓ ਬਣੀਆਂ ਪਈਆਂ ਜਿਹੜੀਆਂ ਉਵੇਂ ਹੀ ਆਉਣਗੀਆਂ। ਦੇਖ ਰਹੇ ਹੋ ਉੱਧਰ ਵੀ ਆਪਣਾ ਲਾਈਕ ਸ਼ੇਅਰ ਕਰਿਆ ਕਰੋ, ਆਹ ਚੈਨਲ ਨੂੰ ਵੀ ਸ਼ੇਅਰ ਕਰੋ ਅੱਗੇ ਤੋਂ ਅੱਗੇ।
ਮਨਵਰ ਓਏ ਛਾਤੀ
ਖੜ ਜਾ ਪੁੱਤ, ਮੋੜ ਤਾਂ ਲਿਆ ਕਰਨ ਦੇ ਯਾਰ।
ਆਦਾ ਤੂੰ। ਸਤਿ ਸ਼੍ਰੀ ਅਕਾਲ ਕਰ ਦੋ, ਕਰ ਦੋ, ਕਰੀ ਪੁੱਤ ਕਰ।
ਸਤਿ ਸ੍ਰੀ ਅਕਾਲ ਕਰ ਦੋ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਕਿੱਥੇ ਜਾਣਾ ਮਨਵਰ, ਕਿੱਥੇ ਜਾਣਾ? ਸਕੂਲ ਜਾ ਰਿਹਾ ਹੈ? ਇੱਧਰ ਦੇਖੋ ਮੇਰੇ ਵੱਲ, ਸਕੂਲ ਜਾ ਰਿਹਾ ਆ। ਮੂੰਹ ਐ ਕਿਉਂ ਕੀਤਾ?
ਇਹ ਕੱਲ ਦਾ ਕਰੀ ਜਾਂਦਾ ਮੂੰਹ ਆ ਪਤਾ ਨਹੀਂ।
ਇਹਦੇ ਦੰਦ ਨਿਕਲਦੇ ਆ, ਇਹਨੂੰ ਅਲਕਤ ਆਉਂਦੀ ਆ ਹੁਣ।
ਓਏ ਦੇਖੀ ਚਿੱਬਾ ਜਿਹਾ ਮੂੰਹ ਕਰੀ ਬੈਠਾ।
ਮੱਝ ਕਿੱਥੇ ਜਾਂਦੀ ਹੈ ਮੱਝ? ਓਸ਼ ਓਏ ਸਕੂਲ ਆ ਗਿਆ ਮਨਵਰ, ਆਪਣਾ ਸਕੂਲ ਆ ਗਿਆ। ਬਸ ਬਸ ਬਸ, ਸੌ ਗਿਆ ਸੌ ਗਿਆ ਸੌ ਗਿਆ। ਲੈ ਤੁਸੀਂ ਫੜੋਗੇ?
ਟਿੱਡੀਏ ਟਿੱਡੀਏ, ਇਹ ਤਾਂ ਆਂਟੀ ਨੂੰ ਫੜਾ ਦੇ ਵਿੱਚ।
ਆ
ਸੁੱਤਾ ਪਿਆ,
ਛੱਡ ਦੇ ਨਾ, ਖੋਲੀ ਨਹੀਂ ਸੀ ਹੋਈ। ਲੈ ਮੇਰਾ ਬਸ ਤਾਂ ਦੇ ਦੇ।
ਉੱਠ ਖੜਿਆ ਹੁਣ ਮੂਹਰੇ ਆਊ। ਓਏ ਓਏ, ਚਲੋ ਬਈ ਉਹ ਬਸੀਆਂ ਵਾ ਓਏ ਐਡੀਆਂ ਐਡੀਆਂ। Bye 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 bye. ਕਿਵੇਂ ਕਿਵੇਂ ਕਰਦਾ ਮੂੰਹ ਉਹ, ਰੋਊਗਾ ਰੋਊਗਾ ਰੋਊਗਾ। ਤੇ ਤੋਂ ਬਾਅਦ ਆਪਾਂ ਜਾਵਾਂਗੇ ਮਾਨਸਾ। ਮਾਨਸਾ ਆਪਾਂ ਨੂੰ ਕੰਮ ਨੇ ਥੋੜੇ ਜਿਹੇ, ਦੋ ਚਾਰ ਕੰਮ ਜਿਹੇ ਨੇ ਜਿਹੜੇ, ਉਹ ਵੀ ਨਿਬੇੜ ਦਈਏ। ਮੈਂ ਕਿਹਾ ਅੱਜ ਫ੍ਰੀ ਤਾਂ ਹੈਗੇ ਆ, ਕੱਲ ਨੂੰ ਸ਼ੂਟ ਕਰਾਂਗੇ। ਕੱਲ ਨੂੰ ਫਿਰ ਟਾਈਮ ਨਹੀਂ ਮਿਲਣਾ, ਟਾਈਮ ਬਹੁਤ ਘੱਟ ਮਿਲਦਾ। ਬਾਕੀ ਕੰਮਾਂ ਤੇ ਜਾਣਾ ਹੁੰਦਾ ਹੈ ਤੇ ਬਾਕੀ ਫਿਰ ਬਾਈ ਸ਼ੂਟ ਵੀ ਕਰਨਾ ਹੁੰਦਾ ਹੈ ਨਾ। ਜਿਹੜੇ ਦਿਨ ਵਿਹਲੇ ਹੁੰਦੇ ਅਸੀਂ ਉਹ ਦਿਨ ਸ਼ੂਟ ਕਰਦੇ ਹਾਂ। ਜਮੀ ਇੱਕ ਮਿੰਟ ਦਾ ਵੀ ਟਾਈਮ ਨਹੀਂ ਹੈਗਾ, ਬਿਜੀ ਆ ਸਾਰੇ। ਤੇ ਆਪਣੀ ਕੱਲ ਨੂੰ ਵੀ ਵੀਡੀਓ ਆਊਗੀ ਇੱਕ ਸੰਡੇ ਨੂੰ, ਉਹਨੂੰ ਲਾਈਕ ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਤੇ ਆਹ ਚੈਨਲ ਨੂੰ ਵੀ ਸ਼ੇਅਰ ਕਰ ਦਿਓ ਬਲੌਗ ਵਾਲੇ ਨੂੰ ਆਪਣੇ ਨੂੰ, ਠੀਕ ਹੈ। ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਲਓ ਜੀ, ਕਟਾ ਲਈਏ ਵਾਲ ਆਪਾਂ, ਫੇਰ ਤੁਹਾਨੂੰ ਅੱਗੇ ਅੱਗੇ ਮਿਲਦੇ ਆਂ, ਦਿਖਾਉਣੇ ਆ ਤੁਹਾਨੂੰ ਕਿਹੜੇ ਕਿਹੜੇ ਕੰਮ ਨੇ ਆਪਣੇ ਅੱਜ ਕਰਨ ਵਾਲੇ। ਸ਼ੂਟ ਆਪਣਾ ਹੈ ਨਹੀਂ ਅੱਜ, ਫ੍ਰੀ ਆ, ਇਹੀ ਕੰਮ ਕਰਨਾ ਸਾਰਾ ਦਿਨ ਆਪਾਂ। ਤੇ ਵਾਲ ਇਹਨਾਂ ਤੋਂ ਕਟਾਇਆ ਕਰੋ ਬਾਈ, ਬਾਲੇ ਵਧੀਆ ਕੱਟਦੇ ਆ ਹਨਾ ਓਏ।
Welcome ਹੈ ਤੁਹਾਡਾ ਸਾਰਿਆਂ ਦਾ ਨਵੇਂ ਬਲੌਗ ਵਿੱਚ। ਤੇ ਤੁਸੀਂ ਸੀਰੀਜ਼ ਜਿਵੇਂ ਕਿ ਦੇਖ ਰਹੇ ਹੋ ਨਾ, ਕਲੈਣੀ ਸੱਸ, ਤੇ ਉਹਦੀ ਸੀਰੀਜ਼ ਚੱਲ ਰਹੀਆਂ ਨੇ, ਆਪਣਾ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਪਾਰਟ ਨੂੰ। ਤੇ ਅੱਜ ਆਪਣੇ ਆਰਟਿਸਟ ਆ ਰਹੇ ਨੇ ਬਸ, ਤੇ ਉਹਨਾਂ ਦਾ ਅੱਡੇ ਤੇ ਵੇਟ ਕਰ ਰਹੇ ਹਾਂ। ਤੇ ਜਿਵੇਂ ਜਿਵੇਂ ਅੱਗੇ ਸ਼ੂਟ ਕਰਾਂਗੇ ਉਵੇਂ ਉਵੇਂ ਤੁਹਾਨੂੰ ਦਿਖਾਵਾਂਗੇ। ਜੁੜੇ ਰਹੋ ਬਲੌਗ ਨਾਲ। ਬਲੌਗ ਨੂੰ ਵੀ ਵਧੀਆ ਪਿਆਰ ਦਿਆ ਕਰੋ ਯਾਰ, ਵਧੀਆ ਸ਼ੇਅਰ ਕਰਿਆ ਕਰੋ ਬਲੌਗ ਵਗੈਰਾ ਵੀ। ਤੇ ਮਿਲਦੇ ਹਾਂ ਜੀ ਤੁਹਾਨੂੰ।
ਲੈ ਪੁੱਤ, ਤੁਸੀਂ ਵੀ ਪੈ ਜਾਓ ਹੁਣ, ਤੜਕੇ ਦੀਆਂ ਲੱਗਿਓ ਕੰਮ ਕਰਨ, ਥੱਕ ਗਈਆਂ ਹੋਵੋਗੀਆਂ ਹੈ। ਇਹਦਾ ਤਾਂ ਕਲੈਣੀ ਦਾ ਇਹੀ ਹਾਲ ਹੈ, ਪਤਾ ਨਹੀਂ ਇਹਦੀ ਮਾਂ ਨੇ ਕੀ ਖਾ ਕੇ ਜੰਮੀ ਹੈ ਇਹ। ਹੈ ਇਹ ਤਾਂ ਕਦੇ ਟਹਿਲੀ ਹੋਈ ਹੋਈ ਨਹੀਂ, ਕਾਹਨੂੰ ਹੁੰਦੀ ਹੈ ਇਹ।
ਚੱਲ ਭੂਆ ਜੀ, ਐਂ ਕਰਾਂਗੇ, ਆਪਾਂ ਤਾਂ ਉਰੇ ਪੈ ਜਾਂਗੇ।
ਹਾਂ,
Gogi ਤੇ ਇਹ ਆਪਣੇ ਅਵਤਾਰ ਉਧਰ ਪੈ ਜਾਣਗੇ।
ਐਂ ਕਰ ਲਾਂਗੇ ਫਿਰ।
ਹਾਂ, ਮੈਂ ਲਿਆਉਣੀ ਆਂਗੀ ਚੱਕ ਕੇ ਕੰਬਲ।
ਚੱਕ ਲਿਆ।
ਚੱਕ ਲਿਓ ਤੁਸੀਂ, ਆਪਾਂ ਇੱਥੇ ਪੈ ਜਾਂਦੇ ਹਾਂ।
ਹਾਂ, ਆਪਾਂ ਇੱਥੇ ਪੈ ਜਾਂਗੇ।
ਬਾਬਿਓ ਹੁਣ ਰੈਸਟ ਦਾ ਟਾਈਮ ਆ ਓਏ। ਤੇ ਸ਼ੂਟ ਹੋ ਗਿਆ ਲਗਭਗ ਡੇਢ ਕੁ ਪਾਰਟ ਸ਼ੂਟ ਹੋ ਗਿਆ ਨਾ, ਡੇਢ ਕੁ ਪਾਰਟ ਸ਼ੂਟ ਹੋ ਗਿਆ ਤੇ ਅੱਗੇ ਸ਼ੂਟ ਕਰੀ ਜਾਂਦੇ ਆ।
ਹਾਂ,
ਤੇ ਅੱਜ ਥੋੜ੍ਹਾ ਜਿਹਾ ਲੇਟ ਲੱਗੇ ਸੀਗੇ, ਪਰ ਫਿਰ ਵੀ ਉਸ ਹਿਸਾਬ ਨਾਲ ਵਧੀਆ ਜਾਈ ਜਾਂਦਾ ਸ਼ੂਟ।
ਉਹ ਨਾ ਉਹ ਦੇਖ ਲਓ, ਉਹ ਉਹ ਦੇਖ ਲਓ ਬਈ, ਉਹ ਕਹਾਣੀ ਡਿਸਕਸ ਹੋ ਰਹੀ ਹੈਗੀ ਤੇ ਆਹ ਅਵਤਾਰ ਬਾਈ ਨੂੰ ਤਾਂ ਪਤਾ ਹੀ ਨਹੀਂ ਵੀ ਕੀ ਗੱਲ ਹੋ ਰਹੀ ਹੈਗੀ। ਇਹ ਤਾਂ ਊਂ ਸਿਰ ਮਾਰ ਦਿੰਦਾ ਵੀ ਠੀਕ ਹੈ ਚੱਲ ਗੱਲ, ਬਸ ਇਹਨਾਂ ਨੂੰ ਕੁਛ ਨਹੀਂ ਪਤਾ ਊਂ।
ਇਹ ਮੇਰੇ ਮੰਮੀ ਹੋਣਗੇ, ਮੈਂ ਇਹਨਾਂ ਦੀ ਕੁੜੀ ਹਾਂ, ਮੈਂ ਕਾਲਜ 'ਚ ਪੜ੍ਹਦੀ ਹਾਂ। ਮੈਂ ਮੈਨੂੰ ਬਹੁਤ ਬਹੁਤ ਸਿਆਣੀ ਸਮਝਦੇ ਨੇ।
ਉਹਨਾਂ ਨੂੰ ਦੁਬਾਰੇ ਦੁਬਾਰੇ ਸਮਝਾਉਣਾ ਪੈ ਰਿਹਾ ਹੈਗਾ ਤੇ ਇਹਨੂੰ ਸਮਝਾ ਕੇ ਕੋਈ ਫਾਇਦਾ ਨਹੀਂ ਹੈਗਾ, ਇਹਨੂੰ ਕਿਹੜਾ ਯਾਦ ਰਹਿਣਾ ਹੈਗਾ, ਇਹਨਾਂ ਨੇ ਸਾਨੂੰ ਹੀ ਪੁੱਛਣਾ ਇਹ ਤੋਂ ਬਾਅਦ।
ਇਹਨਾਂ ਨਾਲ ਮਿਲਦੀ ਮਿਲਦੀ ਦਿਖਾ
ਦੇਖ ਲਓ ਬਾਬੇ ਬਾਈ, ਡਿਸਕਸ ਹੋ ਰਹੀ ਆ ਹੁਣ। ਤੇ ਬਸ ਤੁਹਾਨੂੰ ਹੁਣ ਦਿਖਾਵਾਂਗੇ। ਇਹ ਫੋਨ ਤੇ ਤਾਂ ਮੈਂ ਯਾਰ ਹੁਣ ਸ਼ਾਰਟ ਲਊਂਗਾ ਹਨਾ, ਦੂਜੇ ਫੋਨ ਤੇ ਤੁਹਾਨੂੰ ਦੂਜੇ ਸ਼ਾਰਟ ਦੇਖਣ ਨੂੰ ਮਿਲਣਗੇ। ਵਲੌਗ ਨੂੰ ਵੀ ਪਿਆਰ ਦਿਆ ਕਰੋ ਯਾਰ, ਵਲੌਗ ਥੋੜ੍ਹਾ ਵੀ ਘੱਟ ਸ਼ੇਅਰ ਕਰ ਦਿਓ। ਵਲੌਗ ਤੇ ਉਹ ਰੀਚ ਵਗੈਰਾ ਵਧੀਆ ਜਾਂਦੀ ਹੈ। ਇੱਕ ਵੀਡੀਓ ਪਾ ਕੇ ਦੇਖੀ ਸੀ, ਉਹਦੇ ਬਾਕੀ ਸੀ ਗਿਆਰਾਂ ਬਾਰਾਂ ਹਜ਼ਾਰ ਵਿਊ ਆ ਗਏ ਸੀਗੇ। ਤੇ ਕਰਿਆ ਕਰੋ ਸਪੋਰਟ, ਇਹਨਾਂ ਨੂੰ ਵੀ ਸਪੋਰਟ ਦਿਖਾਓ ਜਿਹੜੇ ਪਾਰਟ ਚੱਲੀ ਜਾਂਦੇ ਨੇ। ਤੇ ਹੁਣ
ਇਹ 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 ਬਈ ਇਹ ਬਾਹਾਂ ਆਈਆਂ ਥੋੜ੍ਹੀਆਂ ਤਾਂ ਹੋ ਗਈਆਂ, ਜਿੰਮ ਜਿਹਾ ਲਾਉਣ ਲੱਗ ਰਿਹਾ ਗੱਭਰੂ ਮਾੜਾ ਜਿਹਾ ਇਹ ਉਹ।
ਹਾਂ, ਜਿੰਮ ਲੱਗ ਰਿਹਾ, weight ਵਧਾ ਰਿਹਾ, ਗੇਨਿੰਗ ਚੱਲ ਗੇਨਿੰਗ ਚੱਲ ਰਹੀ ਹੈ ਇਹ।
ਹਾਂ, ਆਹ ਦੇਖ ਲਓ ਬਈ ਡੌਲਾ। ਤੇ ਬਈ ਜੇ ਕਿਸੇ ਨੇ ਘੁਲਣਾ ਘਲਣਾ ਹੋਇਆ ਤਾਂ ਡੀ ਐਮ ਕਰ ਦੇ।
ਨਹੀਂ, ਉਹ ਅਜੇ ਚੈਲੰਜ ਆਪਾਂ ਦੇ ਦਾਂਗੇ ਜਦੋਂ ਘੁਲਣਾ ਹੋਇਆ।
ਅੱਛਾ, ਉਹ ਫੇਰ ਕਦੇ ਉੱਥੇ ਉੱਥੇ ਪਤਾ ਤੈਨੂੰ ਮੈਂ ਦੱਸਦਾ, ਉਹ ਕਹਾਣੀ ਆ ਨਾ, ਉਹ ਕਰੀ ਜਾਂਦੇ ਨੇ ਆਪ ਫੋਨ 'ਚ ਆ ਗਿਆ ਬਾਈ ਅਵਤਾਰ ਬਾਈ ਦਾ ਵੀ ਐਂ ਦੇਖੀ ਜਾਂਦਾ ਗਾ, ਕੁਛ ਨਹੀਂ ਪਤਾ ਉਹਨੂੰ, ਉਹਨੂੰ ਕੁਛ ਨਹੀਂ ਪਤਾ।
ਹਾਂ, ਫੇਰ ਕਦੇ, ਫਿਲਹਾਲ ਤਾਂ। ਹਾਂ, ਉਹ ਜਾ ਕੇ ਬੈਠਾ ਪਹਿਲਾਂ ਇੱਥੇ ਮੇਰੇ ਨਾਲ ਘੁਲ ਕੇ ਗਿਆ। ਉਹ ਕੁਛ ਨਹੀਂ ਯਾਰ, ਉਹ ਆ ਬਾਈ ਜੀ ਦਾ ਖੁੰਡਾ ਡਿੱਗ ਗਿਆ। ਗਾਇਸ, ਹੋਰ ਪਹੁੰਚਿਆ ਘਰੇ, ਔਖਾ ਯਾਰ ਇਹ ਵੀ।
ਥੋੜਾ ਥੋੜੀ ਬਚਤ ਰਹੇਗੀ, ਥੋੜੀ ਬਚਤ ਰਹੇਗੀ। ਲੈ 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 ਇੱਧਰ, ਉਧਰ ਨੂੰ, ਉਧਰ ਨੂੰ, ਉਧਰ ਨੂੰ।
ਤੂੰ ਰਾਂਝਾ ਲੱਗੇਗਾ, ਉਹ ਮੇਰੇ ਵਰਗੇ ਨੂੰ ਬੁਲਾ ਲੈਣਗੇ। ਐ ਨਹੀਂ ਹੈਗਾ ਵੀਡੀਓ ਦੇ ਅੱਗੇ ਕਿ ਮੈਂ ਆ ਗਿਆ, ਹੁਣ ਤੈਨੂੰ ਕਿੱਥੇ ਲੈਣਾ ਤੇਰੇ ਫੋਟੋ।